ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਰੋਜ਼ ਦੀ ਤਰ੍ਹਾਂ ਸਬਜ਼ੀ ਮੰਡੀ ਸੁਨਾਮ ਵਿੱਚ ਤੇ ਅੱਜ ਕਰਾਂਗੇ ਗੱਲ ਸਬਜ਼ੀ ਦੇ ਨਾਲ ਨਾਲ ਫਰੂਟ ਦੇ ਰੇਟਾਂ ਦੀ ਵੀ ਜਾਣਕਾਰੀ ਦੇਵਾਂਗੇ ਤੁਹਾਨੂੰ। ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਕਿ ਆਪਾਂ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜੇ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜੇ Facebook page ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਓ ਜੀ। ਤੁਹਾਨੂੰ ਦੋਸਤੋ ਦੱਸ ਦਈਏ ਕਿ ਪਿਆਜ਼ ਦੇ ਰੇਟ ਵਿੱਚ ਕਾਫੀ ਵਾਧਾ ਹੋਇਆਗਾ। ਸਾਰੀ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਬਣੇ ਰਹੋ ਵੀਡੀਓ ਦੇ ਅਖੀਰ ਤੱਕ, ਕੱਲੇ ਕੱਲੇ ਰੇਟ ਤੋਂ ਜਾਣੂ ਕਰਵਾਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤਾਂ ਸਬਜ਼ੀ ਦੀ ਕਰਾਂਗੇ ਵੀ। ਚੱਲਦੇ ਹਾਂ ਸਬਜ਼ੀ ਮੰਡੀ ਦੇ ਵਿੱਚ। ਜਿਹੜੀ ਦੋਸਤੋ ਤੁਸੀਂ ਆ ਹਰੀ ਮਿਰਚ ਦੇਖ ਰਹੇ ਹੋ ਲਿਫਾਫਿਆਂ ਦੇ ਵਿੱਚ ਪਈ, ਇਹਦਾ ਰੇਟ 25 ਰੁਪਏ ਪ੍ਰਤੀ ਕਿਲੋ ਆ। ਨੈਟ ਰੇਟ ਆ ਜੀ, 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ ਜੀ ਹਰੀ ਮਿਰਚ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਭਿੰਡੀ ਦੀ। ਜਿਹੜੀ ਦੋਸਤੋ ਬਾਬਾ ਜੀ ਭਿੰਡੀ ਲਈ ਬੈਠੇ ਨੇ, ਇਹਦਾ ਰੇਟ ਉਹੀ ਸੇਮ ਰਿਹਾ ਕੱਲ੍ਹ ਵਾਲਾ, ਜਾਣੀ ਕਿ 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ ਜੀ। ਦੋਸਤੋ, ਕੱਦੂ ਦੇ ਰੇਟ ਦੀ ਗੱਲ ਕਰੀਏ ਤਾਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਤੇ ਤੋਰੀ ਦੀ ਗੱਲ ਕਰਦੇ ਹਾਂ ਦੋਸਤੋ, ਉਹੀ ਸੇਮ ਰੇਟ ਕੱਲ੍ਹ ਵਾਲਾ, 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਹੀ ਹੈ ਜੀ ਤੋਰੀ। ਅੱਗੇ ਦੋਸਤੋ ਗੱਲ ਕਰਦੇ ਹਾਂ ਆਪਾਂ ਟਮਾਟਰ ਬਾਰੇ ਗੱਲ ਕਰਾਂਗੇ, ਜੋ ਲਿਫਾਫੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਤੇ ਅੱਗੇ ਕਰੇਟ ਵਾਲਾ ਵੀ ਦਿਖਾਵਾਂਗੇ ਤੁਹਾਨੂੰ। ਜਿਹੜਾ ਟਮਾਟਰ ਆ, ਟਮਾਟਰ ਦੇ ਰੇਟ ਵਿੱਚ ਜਾਣੀ ਕਿ ਦੋਸਤੋ 2 ਕੁ ਰੁਪਏ ਵਾਧਾ ਹੋਇਆਗਾ, ਜਾਣੀ ਕਿ ਪਹਿਲਾਂ ਵਿਕਿਆ ਸੀ ਕੱਲ੍ਹ 8 ਰੁਪਏ ਪ੍ਰਤੀ ਕਿਲੋ, ਅੱਜ ਜਿਹੜਾ ਹੈਗਾ 11 ਤੋਂ 12 ਰੁਪਏ ਤੱਕ ਟਮਾਟਰ ਵਿਕ ਰਿਹਾ ਜੀ। ਭਿੰਡੀ ਦਾ ਇਹ ਉਹੀ ਸੇਮ ਰੇਟ 25 ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ ਜੀ। ਦੋਸਤੋ, ਟਮਾਟਰ ਤੁਹਾਨੂੰ ਕਿਰਾ ਇੱਕ ਵਾਰੀ ਨਿਗਾਹ ਮਰਵਾ ਦਈਏ, ਦੇਖ ਲਿਓ। ਤੇ ਲਾਲ ਟਮਾਟਰ ਦੀ ਗੱਲ ਹੈ ਜੀ, 11 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਹਾਂਜੀ, ਜਾਣੀ ਕਿ 2 ਤੋਂ 3 ਰੁਪਏ ਦਾ ਵਾਧਾ ਹੋ ਗਿਆ। ਕਰੇਲੇ ਦੀ ਗੱਲ ਕਰਦੇ ਹਾਂ ਤਾਂ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ ਅੱਜ ਕਰੇਲਾ। ਬਾਬਾ ਜੀ ਇੱਧਰ ਕਰੇਲਾ ਪਾ ਰਹੇ ਨੇ, ਜੋ ਕਿ ਤੁਸੀਂ ਦੇਖ ਚੁੱਕੇ ਹੋ। ਅੱਗੇ ਗੱਲ ਕਰਾਂਗੇ ਦੋਸਤੋ ਪੇਠੇ ਦੀ, ਤਾਂ ਪੇਠਾ 14 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ ਨੈਟ ਰੇਟ। ਤੇ ਇੱਧਰ ਬਤਾਊਆਂ ਦੇ ਲਿਫਾਫੇ ਪਏ ਨੇ ਜਿਹੜੇ ਕਿ ਬਾਬਾ ਜੀ ਦੇ ਪੈਰਾਂ ਕੋਲ, 15 ਤੋਂ 17 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੇ ਨੇ। ਖੀਰੇ ਦੀ ਗੱਲ ਕਰਦੇ ਹਾਂ ਤਾਂ ਦੋਸਤੋ ਦੇਸੀ ਖੀਰਾ ਜਿਹੜਾ 20 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ, ਅੱਗੇ ਸ਼ਿਮਲਾ ਮਿਰਚ ਤੇ ਹੋਰ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ। ਆ ਸ਼ਿਮਲਾ ਮਿਰਚ ਦਾ ਲਿਫਾਫਾ ਪਿਆ, ਜਾਣੀ ਕਿ ਸ਼ਿਮਲਾ ਮਿਰਚ ਦਾ ਰੇਟ ਆ ਜਿਹੜਾ ਕਾਫੀ ਮਹਿੰਗਾ ਜੀ, 60 ਤੋਂ 65 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਸ਼ਿਮਲਾ ਮਿਰਚ। ਖੀਰਾ ਉਹੀ ਸੇਮ ਰੇਟ ਆ ਜੀ। ਅੱਗੇ ਧਨੀਏ ਬਾਰੇ ਤੇ ਪਾਲਕ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਦੋਸਤੋ। ਜਿਹੜਾ ਧਨੀਏ ਦਾ ਰੇਟ ਆ, ਪਾਲਕ ਦਾ ਰੇਟ ਆ, ਉਹੀ ਸੇਮ ਰੇਟ ਨੇ, ਕਈ ਦਿਨਾਂ ਤੋਂ ਚੱਲ ਰਹੇ ਨੇ, ਜਿਹੜੇ ਕਿ 20 ਰੁਪਏ ਪ੍ਰਤੀ ਗੁੱਛੀ ਦੇ ਹਿਸਾਬ ਨਾਲ ਹੀ ਵਿਕ ਰਹੇ ਨੇ ਜੀ ਪਾਲਕ ਤੇ ਧਨੀਆ।
ਅੱਗੇ ਤੁਹਾਨੂੰ ਉਹ ਸਾਹਮਣੇ ਗਾਜਰ ਬਾਰੇ ਵੀ ਦੱਸਾਂਗੇ ਤੇ ਹਰੇ ਮਟਰ ਬਾਰੇ ਵੀ ਰੇਟ ਬਾਰੇ ਗੱਲ ਕਰਦੇ ਹਾਂ। ਇੱਧਰ ਬਾਬਾ ਜੀ ਪਾ ਰਿਹਾ ਭਿੰਡੀ, ਉਹੀ ਸੇਮ ਰੇਟ 25 ਰੁਪਏ ਪ੍ਰਤੀ ਕਿਲੋ ਆ ਇੱਥੇ ਵੀ ਜੀ। ਟਮਾਟਰ ਦਾ ਵੀ ਉਹੀ ਸੇਮ ਰੇਟ ਆਗਾ, ਜਾਣੀ ਕਿ 12 ਰੁਪਏ ਪ੍ਰਤੀ ਕਿਲੋ, 11 ਤੋਂ 12 ਰੁਪਏ ਚੱਲ ਰਿਹਾ ਜੀ ਇਹ, 3 ਤੋਂ 4 ਰੁਪਏ ਦਾ ਵਾਧਾ ਹੋਇਆ। ਇੱਧਰ ਬਾਬਾ ਜੀ ਦੇ ਨਾਲ ਪਿਆ ਗਾ ਪੇਠਾ। ਪੇਠੇ ਦੀ ਗੱਲ ਕਰੀਏ ਤਾਂ 14 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਇਹ ਵੀ ਕਈ ਦਿਨਾਂ ਤੋਂ ਇੱਥੇ ਰੇਟ ਖੜ੍ਹੇ ਨੇ। ਗਾਜਰ ਦੀ ਗੱਲ ਕਰੀਏ ਤਾਂ 30 ਰੁਪਏ ਪ੍ਰਤੀ ਕਿਲੋ ਜੀ, ਪੀਲੇ ਰੰਗ ਦੀ ਗਾਜਰ ਹੈ ਜੀ ਇਹ। ਧਨੀਆ ਸੇਮ ਰੇਟ ਆ। ਤਾਂ ਮਟਰ ਦੀ ਗੱਲ ਕਰਦੇ ਹਾਂ ਜੀ, ਮਟਰ ਵੀ ਪੁੱਛਦੇ ਹਾਂ ਬਾਬਾ ਜੀ ਤੋਂ ਕਿ ਮਟਰ ਕੀ ਰੇਟ ਵਿਕ ਰਿਹਾ। ਸ਼ਿਮਲਾ ਮਿਰਚ ਉਹੀ ਸੇਮ ਰੇਟ 65 ਰੁਪਏ ਪ੍ਰਤੀ ਕਿਲੋ। ਇਹਦੇ ਨਾਲ ਪਿਆ ਜੀ ਇੱਧਰ ਟਿੰਡਾ। ਟਿੰਡੇ ਦੀ ਗੱਲ ਕਰੀਏ ਤਾਂ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਖੀਰਾ ਹੋਈ 20 ਰੁਪਏ ਸੇਮ ਰੇਟ ਆ। ਟਮਾਟਰ ਵੀ ਸੇਮ ਰੇਟ ਵਿਕ ਰਿਹਾ, ਜਿਹੜਾ ਕਿ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਤੇ ਹਰੇ ਮਟਰ ਦੀ ਗੱਲ ਕਰੀਏ ਤਾਂ ਵਿਕ ਰਿਹਾ ਜੀ ਉਹੀ 120 ਰੁਪਏ ਕਿਲੋ ਵਿਕ ਰਿਹਾ ਜੀ ਹਰਾ ਮਟਰ। ਤੁਸੀਂ ਦੇਖ ਲਓ, ਸੀਜ਼ਨ ਆਫ ਦੇ ਕਾਰਨ ਇਹ ਮਹਿੰਗਾ ਜੀ ਥੋੜ੍ਹਾ ਜਿਹਾ, 120 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹਰਾ ਮਟਰ। ਗੋਭੀ ਦੀ ਗੱਲ ਕਰਦੇ ਹਾਂ ਦੋਸਤੋ, ਫੁੱਲ ਗੋਭੀ 40 ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ ਜੀ ਮੰਡੀ ਦੇ ਵਿੱਚ, ਫੁੱਲ ਗੋਭੀ ਦੀ ਗੱਲ ਹੈ ਜੀ। ਅੱਗੇ ਨਿੰਬੂ ਦੀ ਗੱਲ ਕਰਦੇ ਹਾਂ ਦੋਸਤੋ, ਨਿੰਬੂ ਦੇ ਰੇਟ ਫਿਰ ਸਿਖਰਾਂ 'ਤੇ ਨੇ, ਕਈ ਦਿਨਾਂ ਤੋਂ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ ਜੀ ਨਿੰਬੂ। ਜੇ ਗਵਾਰੇ ਦੀ ਗੱਲ ਕਰੀਏ ਜੀ, ਨਾਲ ਪਿਆ ਇਹਦੇ ਗਵਾਰਾ ਨਿੰਬੂ ਆ ਦੇ ਤੁਹਾਨੂੰ ਦਿਖਾਉਂਦੇ ਹਾਂ। ਗਵਾਰਾ 80 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਗਵਾਰਾ ਫਲੀ। ਜਾਣੀ ਕਿ ਹੁਣ ਚੱਲਦੇ ਹਾਂ ਆਪਾਂ ਫਰੂਟ ਮੰਡੀ, ਜਾਣੀ ਕਿ ਸਾਹਮਣੇ ਅੰਬ ਦੇਖ ਰਹੇ ਹੋ, ਜੋ ਕੱਚਾ ਅੰਬ ਹੈ, ਅਚਾਰੀ ਅੰਬ ਹੈ ਜੀ, 15 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਗੱਲ ਕਰਦੇ ਹਾਂ ਜੀ ਤਰਬੂਜ ਦੀ, ਤਰਬੂਜ ਦੇ ਰੇਟ ਵਿੱਚ 2 ਰੁਪਏ ਪ੍ਰਤੀ ਕਿਲੋ ਵਾਧਾ ਹੋਇਆ। ਕੱਲ੍ਹ 9 ਰੁਪਏ ਕਿਲੋ ਤੇ ਅੱਜ 11 ਰੁਪਏ ਪ੍ਰਤੀ ਕਿਲੋ ਹੈ ਜੀ। ਅੰਬ ਆ ਕਰੇਟ ਵਾਲਾ ਵੀ ਉਹੀ ਸੇਮ ਰੇਟ ਆ, 15 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਦੋਸਤੋ, ਲੀਚੀ ਦੀ ਗੱਲ ਕਰੀਏ ਤਾਂ ਲੀਚੀ ਵਿਕ ਰਹੀ ਹੈ 110 ਰੁਪਏ ਕਿਲੋ ਜੀ। ਤੇ ਜਿਹੜੀ ਅਲੱਗ ਤੋਂ ਦੋ ਡੱਬੇ ਤੁਹਾਨੂੰ ਦਿਖਾਉਂਦੇ ਆ, ਉਹ ਪਏ ਨੇ, ਉਹ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਨੇ ਜੀ। ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਪੀਤੇ ਦੀ। ਜਿਹੜਾ ਪਪੀਤੇ ਦਾ ਰੇਟ ਆ ਦੋਸਤੋ, ਉਹ 35 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਸੁਨਾਮ ਸਬਜ਼ੀ ਮੰਡੀ ਦੇ ਵਿੱਚ। ਇਹ fruit mandi ਸੁਨਾਮ ਦੇ ਰੇਟ ਜੀ। ਕੇਲੇ ਦੇ ਰੇਟ ਦੀ ਗੱਲ ਕਰੀਏ ਤਾਂ 25 ਤੋਂ 26 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਸੇਬ ਦੀ ਗੱਲ ਕਰੀਏ ਤਾਂ 140 ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ। ਅੱਗੇ ਆਪਾਂ ਗੱਲ ਕਰਦੇ ਹਾਂ ਪਿਆਜ਼ ਦੀ। ਦੋਸਤੋ, ਪਿਆਜ਼ ਵਾਲਾ ਜਿਹੜਾ ਗੂੜ੍ਹਾ ਜਿਹਾ ਗੱਟਾ ਦਿਸ ਰਿਹਾ, ਇਹ ਜਾਣੀ ਕਿ ਕੱਲ੍ਹ ਰੇਟ ਸੀ 23 ਰੁਪਏ ਕਿਲੋ, ਅੱਜ 25 ਰੁਪਏ ਪ੍ਰਤੀ ਕਿਲੋ ਹੋ ਗਿਆ। ਜਿਹੜੇ ਸਾਹਮਣੇ ਬਾਈ ਖੜ੍ਹੇ ਨੇ, ਇਹਦੇ ਨਾਲ ਆ ਇਹ ਜਿਹੜਾ ਲਾਲ ਗੱਟਾ, ਇਹ ਕੱਲ੍ਹ ਵਿਕਿਆ ਸੀ 25 ਰੁਪਏ ਪ੍ਰਤੀ ਕਿਲੋ, ਜਾਣੀ ਕਿ ਅੱਜ ਹੋ ਗਿਆ ਜਿਹਦਾ ਰੇਟ 35 ਰੁਪਏ ਪ੍ਰਤੀ ਕਿਲੋ ਜੀ। ਆਲੂਆਂ ਦੀ ਗੱਲ ਕਰੀਏ ਤਾਂ 50 ਕਿਲੋ ਦਾ ਗੱਟਾ 750 ਰੁਪਏ ਦਾ ਵਿਕ ਰਿਹਾ ਜੀ। ਅਗਰ ਤੁਸੀਂ ਕੋਈ ਵੀ ਰੇਟ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਦੋਸਤੋ। ਧੰਨਵਾਦ।